ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਹੜੇ ਕਿ ਅੱਜ ਆਪਾਂ ਖੱਟਾ ਮਿੱਠਾ Achar ਪਾਵਾਂਗੇ ਨਿੰਬੂਆਂ ਦਾ। ਇਹ ਦੱਸਾਂਗੇ ਆਪਾਂ ਪੰਜਾਬੀ ਤਰੀਕੇ ਨਾਲ ਦੱਸਾਂਗੇ ਆਪਾਂ ਕਿੱਦਾਂ ਪਾ ਸਕਦੇ ਹਾਂ ਘਰ ਦੇ ਵਿੱਚ। ਇਹ ਇੱਕ Achar ਹੀ ਜਿਹੜਾ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੋਊਗਾ। ਉਹਦੇ ਲਈ ਸਾਡੇ ਕੋਲ 2 ਕਿਲੋ ਨਿੰਬੂ ਨੇਗੇ। ਨਿੰਬੂ ਤੁਸੀਂ ਆਪਣੇ ਹਿਸਾਬ ਦੇ ਨਾਲ ਲੈਣੇ, ਜਿੰਨਾ ਤੁਸੀਂ Achar ਪਾਉਣਾ ਗਾ ਉਨੇ ਤੁਸੀਂ ਨਿੰਬੂ ਲੈ ਲੈਣੇ ਆ। ਨਿੰਬੂ ਕਿ ਜਿਵੇਂ ਫਰੈਸ਼ ਹੋਣੇ ਚਾਹੀਦੇ ਨੇਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਇਹਨਾਂ ਨੂੰ ਮਤਲਬ ਗਿੱਲਾਪਨ ਨਹੀਂ ਹੋਣਾ ਚਾਹੀਦਾ ਇਹਨਾਂ ਵਿੱਚ। ਹਾਂਜੀ, ਨਿੰਬੂ ਆਪਾਂ ਜੇਕਰ ਆਪਣੇ ਕੋਲ ਜ਼ਿਆਦਾ ਵੱਡੇ ਨਿੰਬੂ ਨੇਗੇ, ਉਹਨਾਂ ਦੇ ਆਪਾਂ ਮਤਲਬ 8 ਪੀਸ ਕਰ ਲੈਣੇ ਨੇ, ਅਦਰਵਾਈਜ਼ ਆਪਾਂ 4 ਪੀਸ ਕਰ ਲੈਣੇ ਆ। ਜਿਵੇਂ ਆਪਣੇ ਨਿੰਬੂ ਛੋਟੇ ਨੇਗੇ, ਆਪਾਂ 4 ਪੀਸ ਹੀ ਕਰ ਲੈਣੇ ਹੈਗੇ। ਇਹਨਾਂ ਦੇ ਵਿੱਚ ਜ਼ਿਆਦਾ ਰਸਾ ਹੋਣ ਕਰਕੇ ਆਪਾਂ ਜਿਹੜਾ ਕਿ ਪਾਣੀ ਕੱਢਾਂਗੇ, ਪਾਣੀ ਜਿਹੜਾ ਬਹੁਤ ਹੀ ਯੂਜ਼ ਹੋ ਜਾਂਦਾ ਗਾ। ਉਹ ਵੀ ਆਪਾਂ ਦੱਸਾਂਗੇ, ਜਿਹੜਾ ਨਿੰਬੂ ਦਾ ਆਪਾਂ ਪਾਣੀ ਕੱਢਾਂਗੇ ਉਹ ਆਪਾਂ ਕਿਸ ਕਿਸ ਲਈ ਚੀਜ਼ਾਂ ਲਈ ਵਰਤ ਸਕਦੇ ਆਂਗੇ। ਇਹਨਾਂ ਦੇ ਜਿਹੜੇ ਬੀ ਨੇਗੇ ਉਹ ਵੀ ਤੁਸੀਂ ਕੱਢ ਲੈਣੇ ਆ। ਜਿਹੜਾ ਨਿੰਬੂ ਦਾ ਪਾਣੀ ਆ, ਇਹ ਆਪਾਂ ਇਦਾਂ ਕੱਢ ਦੇਣਾ ਗਾ ਸਾਰੇ ਨਿੰਬੂਆਂ ਦੇ ਵਿੱਚੋਂ। ਨਾਲ ਨਾਲ ਜਿਹੜੇ ਆਪਣੇ ਨਿੰਬੂ ਦੇ ਬੀ ਨੇਗੇ ਉਹ ਵੀ ਨਿਕਲ ਜਾਣਗੇ। ਜਿਹੜਾ ਇਦਾਂ Achar ਆ ਬਹੁਤ ਹੀ ਟੇਸਟੀ ਬਣਦਾ। ਅਸੀਂ ਹਮੇਸ਼ਾ ਘਰ ਦੇ ਵਿੱਚ ਇਦਾਂ ਹੀ ਬਣਾਉਂਦੇ ਆ ਖੱਟ ਮਿੱਠਾ Achar. ਨਿੰਬੂ ਨੂੰ ਆਪਾਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਪਾ ਲਿਆ ਤਾਂ ਕਿ ਜਿਹੜਾ ਆਪਾਂ ਨਿੰਬੂ ਦਾ ਮਸਾਲਾ ਮਿਕਸ ਕਰਾਂਗੇ ਚੰਗੀ ਤਰ੍ਹਾਂ ਆਪਾਂ ਹਿਲਾ ਸਕੀਏ। ਜਿਹੜਾ ਆਪਾਂ ਨਿੰਬੂ ਦਾ ਪਾਣੀ ਕੱਢਿਆ ਹੈਗਾ, ਇਸ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਕੱਚ ਦੀ ਬੋਤਲ ਦੇ ਵਿੱਚ ਪਾ ਕੇ। ਇਸ ਸਿਰਕੇ ਦੀ ਥਾਂ ਆਪਾਂ Achar ਵਿੱਚ ਵੀ ਐਡ ਕਰ ਸਕਦੇ ਹਾਂ ਇਸ ਨੂੰ। ਇਸ ਨਾਲ ਆਪਾਂ ਪਨੀਰ ਵੀ ਕੱਢ ਸਕਦੇ ਹਾਂਗੇ। ਗਰਮੀ ਦੇ ਵਿੱਚ ਆਪਾਂ ਇਸ ਨਾਲ ਮਿੱਠਾ ਪਾਣੀ ਬਣਾ ਕੇ ਨਿੰਬੂ ਦਾ ਪੀ ਸਕਦੇ ਹਾਂਗੇ। ਇਸ ਜਿਹੜੇ ਪਿੱਤਲ ਦੇ ਬਰਤਨ ਹੁੰਦੇ ਨੇਗੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਨਾਲ ਸਾਫ਼ ਕਰ ਸਕਦੇ ਹਾਂਗੇ। ਆਪਾਂ ਹੁਣ ਮਸਾਲੇ ਦੱਸਦੇ ਹਾਂ ਨਿੰਬੂ ਦੇ ਵਿੱਚ ਕੀ ਕੀ ਐਡ ਕਰਾਂਗੇ, ਕਿੱਦਾਂ ਐਡ ਕਰਨਾਗਾ, ਕੀ ਕੀ ਆਪਾਂ ਲੈਤਾਗਾ। ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਆਪਾਂ ਜੀਰਾ ਤੇ ਸੌਂਫ ਆ, ਲੌਂਗ ਇਲਾਇਚੀਆਂ, ਇਲਾਇਚੀਆਂ ਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਲੱਗਦਾ ਗਾ ਤੇ ਫਰੈਗਨੈਂਸ। ਤੇ ਜੀਰਾ ਤੇ ਸੌਂਫ ਨੂੰ ਆਪਾਂ ਰੋਸਟ ਕਰਾਂਗੇ ਇਸ ਵਿੱਚ। ਹਾਂਜੀ, ਇੱਕ ਪਲੇਟ ਵਿੱਚ ਕੱਢ ਲੈਣਾ। ਜਦੋਂ ਠੰਡਾ ਹੋ ਗਿਆ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਹਾਂਜੀ, ਜਿਹੜੇ ਲੌਂਗ ਇਲਾਇਚੀਆਂ ਨੇਗੀਆਂ ਇਹ ਵੀ ਆਪਾਂ ਨਾਲ ਪੀਸ ਲੈਣੀਆਂ ਨੇਗੀਆਂ। ਆਪਾਂ ਸੌਂਫ ਤੇ ਜੀਰਾ ਪਾਇਆ ਹੈਗਾ, ਇਹ ਆਪਣੇ ਟੇਸਟ ਅਕੋਰਡਿੰਗ ਆਪਾਂ ਲੈ ਸਕਦੇ ਹਾਂ। ਜੇਕਰ ਆਪਾਂ ਜ਼ਿਆਦਾ ਮਸਾਲਾ ਖਾਣਾ ਤਾਂ ਜ਼ਿਆਦਾ ਪਾ ਸਕਦੇ ਹਾਂਗੇ, ਬਟ ਅਸੀਂ 1.5 ਚਮਚਾ ਲੈਤਾ ਹੈਗਾ 2 ਕਿਲੋ ਲਈ। ਜਿਹੜਾ ਇਹ ਮਸਾਲਾ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ, ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਨਿੰਬੂਆਂ ਦੇ ਵਿੱਚ। ਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਦਾਂਗੇ। ਇੱਕ ਵਾਰ ਇਹ ਰੈਸਪੀ ਤੁਸੀਂ ਜ਼ਰੂਰ ਟਰਾਈ ਕਰਿਓ।
ਹੁਣ ਵਿੱਚ ਆਪਾਂ ਨਮਕ ਵਗੈਰਾ ਐਡ ਕਰਦੇ ਹਾਂ। ਅਸੀਂ ਇਹਦੇ ਵਿੱਚ 4 ਕੁ ਚਮਚੇ ਨਮਕ ਦੇ ਐਡ ਕਰਾਂਗੇ। ਨਮਕ ਜਿਹੜਾ ਥੋੜਾ ਜ਼ਿਆਦਾ ਪੈਂਦਾ ਨਿੰਬੂ ਕਿਉਂਕਿ ਖੱਟਾ ਹੁੰਦਾ ਗਾ। ਇੱਕ ਫੁੱਲ ਚਮਚਾ ਆਪਾਂ ਜਿਹੜਾ ਆਪਣਾ ਧਨੀਆ ਪੀਸਿਆ ਹੋਇਆ ਉਹ ਐਡ ਕਰਾਂਗੇ। ਇੱਕ ਚਮਚਾ ਹੀ ਆਪਾਂ ਮਿਰਚਾਂ ਦਾ ਐਡ ਕਰਾਂਗੇ। ਇੱਕ ਚਮਚਾ ਹੀ ਆਪਾਂ ਹਲਦੀ ਦਾ ਐਡ ਕਰਾਂਗੇ। ਹਲਦੀ ਨਾਲ ਕਲਰ ਹੀ ਬਹੁਤ ਵਧੀਆ ਆਉਂਦਾ ਹੈਗਾ, ਤੁਸੀਂ ਐਡ ਕਰ ਲੈਣੀ ਹੈ। ਹੁਣ ਇਸ ਨੂੰ ਆਪਾਂ ਮਿਕਸ ਕਰਾਂਗੇ। ਇੱਕ ਚੀਜ਼ ਆਪਾਂ ਹੋਰ ਐਡ ਕਰਨੀ ਆ, ਉਹ ਵੀ ਆਪਾਂ ਦੱਸਦੇ ਹਾਂ। ਥੋੜਾ ਥੋੜਾ ਆਪਣਾ ਪਾਣੀ ਛੱਡੂਗਾ, ਇੰਨਾ ਸੁੱਕਾ ਵੀ ਨਹੀਂ ਹੋਣਾ ਵੀ ਆਪਣਾ ਜਮੀ ਸੁੱਕਾ ਰਹਿ ਜੇ, ਆਪਣਾ ਪਾਣੀ ਹੋਰ ਛੱਡੇਗਾ ਥੋੜਾ ਥੋੜਾ। 1-1.5 ਚਮਚਾ ਜਿਹੜਾ ਕਾਲੇ ਨਮਕ ਦਾ ਐਡ ਕਰਨਾਗਾ। ਨਿੰਬੂ ਦੇ ਵਿੱਚ ਹਮੇਸ਼ਾ ਕਾਲਾ ਨਮਕ ਜਿਹੜਾ ਉਹ ਪੈਂਦਾ ਹੀ ਪੈਂਦਾ ਗਾ, ਉਹ ਐਡ ਕਰ ਦੇਣਾਗਾ। ਕੌਲੀ ਆਪਾਂ ਜਿਹੜੀ ਚੀਨੀ ਦੀ ਐਡ ਕਰ ਦੇਣੀ ਹੈ। ਚੀਨੀ ਤੁਸੀਂ ਮੋਟੀ ਵੀ ਪਾ ਸਕਦੇ, ਦਾਣੇਦਾਰ ਹੁੰਦੀ ਆ, ਅਸੀਂ ਬਰੀਕ ਕਰਕੇ ਪਾਈ ਆ। 2 ਕਿਲੋ ਦੇ ਵਿੱਚ ਇੱਕ ਮੀਡੀਅਮ ਸਾਈਜ਼ ਦੀ ਅਸੀਂ ਕੌਲੀ ਪਾਈ ਹੈਗੀ, ਤੁਸੀਂ ਪਾ ਸਕਦੇ ਹੋ। ਇਦਾਂ ਆਪਾਂ ਖੱਟਾ ਮਿੱਠਾ Achar ਜਿਹੜਾ ਬਹੁਤ ਹੀ ਟੇਸਟੀ ਬਣਦਾ। ਹੁਣ ਇਸ ਨੂੰ ਆਪਾਂ ਮਿਕਸ ਕਰਾਂਗੇ। ਜਿਹੜੀ ਚੀਨੀ ਆ ਇਹ ਆਪਣਾ ਪਾਣੀ ਛੱਡ ਦੇਗੀ, ਇਸ ਨਾਲ ਮਤਲਬ ਜਿਹੜਾ Achar ਆ ਉਹਦਾ ਰਸਾ ਬਹੁਤ ਹੀ ਵਧੀਆ ਆਉਂਦਾ ਹੈਗਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਹਨੂੰ ਆਪਾਂ ਬਰਤਨ ਦੇ ਵਿੱਚ ਪਾਵਾਂਗੇ। ਇੱਕ ਖੁੱਲੇ ਬਰਤਨ ਦੇ ਵਿੱਚ ਹੀ ਪਾਉਣਾ ਗਾ ਆਪਾਂ, ਤਾਂ ਕਿ ਆਪਾਂ ਚੰਗੀ ਤਰ੍ਹਾਂ ਇਸ ਨੂੰ ਹਿਲਾ ਸਕੀਏ।
ਨਿੰਬੂਆਂ ਦਾ ਜਿਹੜਾ ਖੱਟਾ ਮਿੱਠਾ Achar ਆ ਬਿਲਕੁਲ ਰੈਡੀ ਆ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਤਾਂ ਸਾਡੇ ਚੈਨਲ ਲਾਈਕ, ਸ਼ੇਅਰ ਐਂਡ subscribe ਕਰਿਓ। Thank you ਜੀ।